ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ। ਤੁਹਾਡਾ HarpreetPunjabi Vlogs ਤੇ ਬਹੁਤ ਬਹੁਤ ਸਵਾਗਤ ਹੈ ਜੀ। ਮੰਡੇ ਦੀ ਸਵੇਰ ਦਾ ਟਾਈਮ ਹੈ ਜੀ। ਮੈਂ ਧਰੀ ਆ ਮਾਹਾਂ ਦੀ ਦਾਲ। ਪਾਣੀ ਨਿਕਲ ਗਿਆ ਸੀਗਾ ਥੋੜ੍ਹਾ ਜਿਹਾ ਬਾਹਰ। 7 ਵਜੇ ਆ, ਦੇਖੋ ਸੂਰਜ ਦੇਵਤਾ ਨੂੰ। ਬੱਦਲ ਵੀ ਹੋਇਆ ਵਾ, ਬਹੁਤ ਜ਼ਿਆਦਾ ਗਰਮੀ ਸਵੇਰੇ ਸਵੇਰੇ। ਇੱਧਰ ਲਾਈ ਹੈ ਜੀ ਮਸ਼ੀਨ ਕੱਪੜੇ ਧੋਣ ਲਈ। ਪਰੌਂਠੇ ਖਿਲਾ ਚੁੱਕੀ ਹਾਂ ਜੀ ਮੈਂ ਤੇ ਆਪਣੇ ਵਾਸਤੇ ਬਣਾ ਰਹੀ ਹਾਂ ਸੈਂਡਵਿਚ। ਸਵੇਰੇ ਸਵੇਰੇ ਮੇਰਾ ਦਿਲ ਨਹੀਂ ਕਰਿਆ। ਅੱਜ ਬਣਾਈ ਹੈ ਜੀ ਮਾਹਾਂ ਦੀ ਦਾਲ ਤੇ ਬੱਚਿਆਂ ਨੂੰ ਤਾਂ ਪਰੌਂਠੇ ਵਧੀਆ ਲੱਗਦੇ ਆ, ਪਰ ਮੈਂ ਨਹੀਂ ਖਾਂਦੀ ਹੈਗੀ। ਮੈਂ ਆਪਣੇ ਵਾਸਤੇ ਸੈਂਡਵਿਚ ਬਣਾ ਰਹੀ ਹਾਂ ਇੱਕ। ਧਰੀ ਹੈ ਨਬੂ ਨੇ ਚਾਹ ਸਾਡੇ ਵਾਸਤੇ 10 ਵਾਲੀ, 10 ਕੁ ਵਜੇ ਚਾਹ ਪੀਂਦੇ ਜਿਹੜੀ। ਚਲ ਅੱਜ ਮੈਂ ਪੀਤੀ ਨਹੀਂ ਸੀਗੀ ਸਵੇਰੇ ਚਾਹ, ਫਿਰ ਨਬੂ ਭੇਜੀ ਜੀ ਚਾਹ ਬਣਾਉਣ ਵਾਸਤੇ। ਨਬੂ ਬਣਾ ਰਹੀ ਹੈ ਚਾਹ ਉਰੇ। ਸਬਜ਼ੀ ਚ ਅੱਜ ਆਏ ਜੀ ਕਰੇਲੇ। ਇਹਨਾਂ ਨੂੰ ਥੋੜ੍ਹੇ ਜਿਹਾ ਭਰ ਕੇ ਬਣਾਉਂਗੀ। ਮੈਨੂੰ ਜ਼ਿਆਦਾਤਰ ਨਾ ਕੱਟ ਕੇ ਵਧੀਆ ਲੱਗਦੇ ਆ, ਭਰ ਕੇ ਨਾ ਤੇਲ ਬਹੁਤ ਚਲੇ ਜਾਂਦਾ ਇਹਨਾਂ 'ਚ। ਮੈਨੂੰ ਤੇਲ ਵਾਲੇ ਥੋੜ੍ਹੇ ਘੱਟੇ ਪਸੰਦ ਹੈ। ਵੈਸੇ ਤਾਂ ਜ਼ਿਆਦਾਤਰ ਬੱਚਿਆਂ ਨੂੰ ਭਰੇ ਭੁਰੇ ਵੀ ਪਸੰਦ ਹੈ। ਤੇ ਇੱਧਰ ਆਈ ਜੀ ਤੇ ਨਾਲ ਹਰੀ ਮਿਰਚ ਵੀ ਆਈ ਹੈ। ਇਹਦੀਆਂ ਵੀ ਡੰਡੀਆਂ ਤੋੜ ਕੇ ਰੱਖਣੀਆਂ ਹਲੇ ਮੈਂ। ਇਹ ਵੀ ਮੇਰਾ ਕੰਮ ਹਲੇ ਰਹਿੰਦਾ, ਇਹਨੂੰ ਵੀ ਕਰਦੀ ਹਾਂ। ਝਾੜੂ ਪੋਚਿਆਂ ਦਾ ਕੰਮ ਹੋ ਚੁੱਕਿਆ ਹੈ, ਬੱਚਿਆਂ ਨੂੰ ਛੁੱਟੀਆਂ ਹੋ ਚੁੱਕੀਆਂ ਜੀ। ਹੁਣ ਥੋੜ੍ਹੀ ਬਹੁਤੀ ਹੈਲਪ ਕਰ ਦਿੰਦੇ ਆ ਵੀ ਝਾੜੂ ਪੋਚੇ ਕਰਵਾਉਣ 'ਚ। ਝਾੜੂ ਮੰਮੀ ਨੇ ਲਾਤਾ ਸੀਗਾ, ਪੋਚੇ ਨਿਆਣਿਆਂ ਨੇ ਲਾਤੇ ਤੇ ਮੈਂ ਖਾਣੇ ਦਾ ਕੰਮ, ਕੱਪੜੇ ਦਾ ਕੰਮ ਸਾਰਾ ਕੰਪਲੀਟ ਕਰਤਾ। ਜਿੰਮੀ ਵੀ ਥੋੜ੍ਹਾ ਉਦਾਸ ਜਿਹਾ ਹੈ ਜੀ, ਪੈ ਚੁੱਕਿਆ। ਵੈਸੇ ਘੁੰਮਣ ਗਿਆ ਸੀਗਾ, ਪਤਾ ਨਹੀਂ ਇਹਦੇ ਪੈਰ ਤੇ ਕੁਛ ਲੱਗਿਆ ਬਈ। ਫਿਰ ਇਹਨੂੰ ਸਾਹਿਬ ਡਾਕਟਰ ਨੂੰ ਵੀ ਦਿਖਾ ਕੇ ਲੈ ਕੇ ਆਏ ਆ, ਉਹ ਕੁਛ ਦਿਖਿਆ ਤਾਂ ਹੈ ਨਹੀਂ ਵੈਸੇ, ਇਹ ਥੋੜ੍ਹਾ ਦਰਦ ਮੰਨਦਾ ਪੈਰ 'ਚ। ਫਿਰ ਹੁਣ ਇਹਦੇ ਇੰਜੈਕਸ਼ਨ ਲੱਗੇ ਆ ਦੋ ਤਿੰਨ, ਪਤਾ ਨਹੀਂ ਇਨਫੈਕਸ਼ਨ ਦੇ ਲਾਏ ਆ ਉਹਨੇ। ਇਸ ਕਰਕੇ ਇਹ ਅੱਜ ਹੁਣ ਬਸ ਸੋ ਚੁੱਕਿਆ, ਹੁਣ ਇਹਨੇ ਸਾਰਾ ਦਿਨ ਨਹੀਂ ਉੱਠਣਾ ਵਿਚਾਰੇ ਨੇ। ਬਾਕੀ ਗਰਮੀ ਕਰਕੇ ਨਾ ਕਿਤੇ ਜਾਣੇ ਨੂੰ ਵੀ ਦਿਲ ਨਹੀਂ ਕਰਦਾ ਹੈਗਾ। ਕਿੱਥੇ ਜਾਵੇ ਬੰਦਾ ਇੰਨੀ ਗਰਮੀ 'ਚ? ਕਿਤੇ ਬਾਹਰ ਘੁੰਮਣ ਨਹੀਂ ਜਾ ਸਕਦੇ ਕਿਉਂਕਿ ਗਰਮੀ ਜ਼ਿਆਦਾ। ਕਿ ਰਿਸ਼ਤੇਦਾਰੀ 'ਚ ਵੀ ਕਿਆ ਆਪ ਵੀ ਪਰੇਸ਼ਾਨ ਕਰੋ, ਅਗਲੇ ਨੂੰ ਵੀ ਪਰੇਸ਼ਾਨ ਕਰੋ, ਗਰਮੀ ਵਿੱਚ ਆਹ ਹਾਲ ਹੈ। ਜ਼ਿਆਦਾ ਨਹੀਂ ਅਸੀਂ ਜਾਂਦੇ ਹੈਗੇ। ਕਦੇ ਹੋਇਆ ਚੱਲ ਮਾੜਾ ਮੋਟਾ ਇੱਕ ਅੱਧੀ ਰਾਤ ਵਾਸਤੇ ਜਾਊਂਗੀ, ਐਂ ਤਾਂ ਮੰਮੀ ਕੋਲ ਵੀ, ਭਾਬੀ ਨਾਲ ਦੇ ਇੱਕ ਅੱਧੀ ਰਾਤ ਰਹਿ ਕੇ ਆਊਂਗੀ, ਪਰ ਜ਼ਿਆਦਾ ਨਹੀਂ ਮੈਂ ਰਹਿੰਦੀ ਰੁੰਦੀ, ਕਿਉਂਕਿ ਆਪਣਾ ਨਾ ਐਂ ਵੀ ਅਗਲੇ ਦੀ ਰੂਟੀਨ ਹੁੰਦੀ ਹੈ, ਜਿੱਦਾਂ ਆਪਣੀ ਰੂਟੀਨ ਹੁੰਦੀ ਹੈ ਨਾ। ਫਿਰ ਥੋੜ੍ਹਾ ਗਰਮੀ ਜ਼ਿਆਦਾ ਭਾਈ, ਜ਼ਿਆਦਾ ਗਰਮੀ ਹੈ। ਇਹ ਕੁਛ ਘਰੇ ਸਰਦਾ ਵੀ ਨਹੀਂ ਜੀ। ਘਰੇ ਫਿਰ ਸਾਹਿਬ ਨੇ ਵੀ ਆਫਿਸ ਜਾਣਾ ਹੁੰਦਾ, ਮੰਮੀ ਜੀ ਨੇ ਵੀ ਜਾਣਾ ਹੁੰਦਾ, ਤਾਂ ਕਰਕੇ ਮੇਰੇ ਜਿਹੜੀ ਘਰ ਦੀ ਰੂਟੀਨ ਹੈ ਉਹ ਇੱਦਾਂ ਦੀ ਨਹੀਂ ਹੈਗੀ ਵੀ ਮੈਂ ਕਿਤੇ ਰਹਿਣ ਚਲੇ ਜਾਵਾਂ ਲੰਬਾ ਟਾਈਮ। ਮੈਂ ਰਹਿ ਨਹੀਂ ਸਕਦੀ, ਮਤਲਬ ਕਿ ਮੈਂ ਇੱਕ ਦੋ ਦਿਨ, ਇੱਕ ਦਿਨ ਇੱਦਾਂ ਚਲੇ ਜਾਊਂਗੀ, ਜਾ ਸਕਦੀ ਹਾਂ, ਪਰ ਮੈਂ ਜ਼ਿਆਦਾ ਛੁੱਟੀਆਂ ਨਹੀਂ ਕੱਟ ਸਕਦੀ। ਜਿੱਕਣਾ ਚੱਲ ਕੁੜੀਆਂ ਵਧੀਆ ਲੱਗਦਾ, ਚਲੋ ਜਿਹੜੀਆਂ ਕੱਟਦੀਆਂ ਜਾਂਦੀਆਂ ਆਉਂਦੀਆਂ ਏ, ਪਰ ਸਾਤੇ ਨਹੀਂ ਐ ਮੇਤੇ ਇੰਨਾ ਜਾਇਆ ਨਹੀਂ ਗਿਆ। ਮੈਂ ਸ਼ੁਰੂ ਤੋਂ ਜਦ ਦੀ ਮੇਰੀ ਮੈਰਿਜ ਹੋਈ ਹੈ, ਮੈਂ ਬਹੁਤ ਘੱਟ ਰਹੀ ਹਾਂ ਆਪਣੇ ਪੇਕੇ, ਕਿਉਂਕਿ ਸਾਡੇ ਉਰੇ ਹੁਣ ਮੇਰੇ ਘਰ ਦਾ ਮਤਲਬ ਕਿ ਕੰਮ ਮਾਹੌਲ ਇੱਦਾਂ ਦਾ ਵੀ ਮੇਰੇ ਰਿਹਾ ਨਹੀਂ ਜਾਂਦਾ, ਕਿਉਂ ਬੱਚੇ ਵੀ ਹੈ, ਚਲੋ ਬੱਚੇ ਇੱਕ ਪਾਸੇ, ਜਿੰਮੀ ਵੀ ਹੈ, ਫਿਰ ਸਾਹਿਬ ਨੇ ਵੀ ਡਿਊਟੀ ਜਾਣਾ ਹੁੰਦਾ, ਮੰਮੀ ਜੀ ਨੇ ਜਾਣਾ ਹੁੰਦਾ, ਸਾਰਿਆਂ ਦੇ ਟਿਫਨ ਵਗੈਰਾ ਹੁੰਦੇ ਆ। ਚਲੋ ਮੰਮੀ ਬਣਾ ਵੀ ਲਊਂਗੇ, ਪਰ ਫਿਰ ਵੀ ਜਿੰਮੀ ਦਾ ਵੀ ਔਖਾ, ਕਿਸੇ ਦੇ ਘਰ ਵੀ ਰੱਖਣਾ ਔਖਾ, ਕਿਉਂਕਿ ਉਹਨੂੰ ਸਾਡੇ ਘਰ ਦੀ ਆਦਤ ਹੈ, ਸਾਡੇ ਘਰ ਦੇ ਸਹੂਲਤਾਂ ਦੇ ਹਿਸਾਬ ਨਾਲ ਰਹਿੰਦਾ ਹੈ। ਕਿਸੇ ਨੂੰ ਆਪਾਂ ਐਂ ਪਰੇਸ਼ਾਨ ਨਹੀਂ ਕਰ ਸਕਦੇ ਜਾ ਕੇ ਜਿੰਮੀ ਦੇ ਨਾਲ।
ਇਸ ਕਰਕੇ ਨਾ ਅਸੀਂ ਥੋੜ੍ਹਾ ਜਿਹਾ ਘੱਟੇ ਰਹਿੰਦੇ ਰੁੰਦੇ ਆ। ਉੱਦਾਂ ਜਾ ਆਈਦਾ, ਜਾਊਂਗੀ ਐ ਤਾਂ ਇੱਕ ਅੱਧੀ ਰਾਤ ਵਾਸਤੇ, ਜਿੱਦਾਂ ਫਿਰ ਕਿਆ ਹੁੰਦੀ ਹੈ ਸੈਟਿੰਗ ਸਾਡੀ, ਸਾਹਬ ਰਹਿੰਦੇ ਆ ਘਰ, ਫਿਰ ਅਸੀਂ ਰਹਾਂਗੇ। ਕਈ ਵਾਰੀ ਚੱਲ ਸਾਹਬ ਵੀ ਰਹਿੰਦੇ ਆ ਤਾਂ ਜਿੰਮੀ ਮੰਮੀ ਜੀ ਨਾਲ ਵੀ ਪੈ ਜਾਂਦਾ ਏ, ਪਰ ਫੇਰ ਵੀ ਚਲੋ ਹੁਣ ਉਹਨਾਂ ਨੇ ਡਿਊਟੀ ਜਾਣਾ ਹੁੰਦਾ ਨਾ, ਤਾਂ ਕਰਕੇ ਅਸੀਂ ਇਹਨੂੰ ਇਕੱਲਾ ਛੱਡ ਕੇ ਜਾ ਨਹੀਂ ਸਕਦੇ, ਪਿੱਛੇ ਬੱਚਿਆਂ ਵਾਂਗੂ ਫਿਰ ਰੋਂਦਾ ਇਹ। ਇਸ ਕਾਰਨ ਨਹੀਂ ਅਸੀਂ ਜ਼ਿਆਦਾ ਛੁੱਟੀਆਂ ਕੱਟਣ ਜਾਂਦੇ ਨਹੀਂ ਕਿਤੇ। ਨਹੀਂ ਤਾਂ ਚੱਲ ਕਈ ਵਾਰ ਦਿਲ ਤਾਂ ਕਰਦਾ ਵੀ ਕਿਤੇ ਜਾਵਾਂ, ਰਹਿ ਆਵਾਂ, ਪਰ ਘਰ ਦੇ ਮਜਬੂਰੀਆਂ ਕਰਕੇ ਕਿਤੇ ਰਿਹਾ ਨਹੀਂ ਜਾਂਦਾ ਜੀ। ਤੇ ਅੱਜ ਦੇ ਵਲੌਗ 'ਚ ਇੰਨਾ ਹੀ ਜੀ, ਮਿਲਦੇ ਹਾਂ ਕਿਸੇ ਹੋਰ ਵਲੌਗ ਨਾਲ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। Bye bye.